ਤੁਸੀਂ ਜੁੜੇ ਹੋ Hunar Time Channel ਦੇ ਨਾਲ, ਮੈਂ ਲਖਵਿੰਦਰ ਸਿੰਘ ਬੀੜ। ਅੱਜ ਪਹੁੰਚ ਚੁੱਕੇ ਹਾਂ ਪਿੰਡ ਬੀੜ ਸਿੱਖਾਂ ਵਾਲਾ ਦੇ ਕੁਝ ਹੈਂਡੀਕੈਪਟ ਵੀਰਾਂ ਕੋਲੇ, ਜਿਹੜੇ ਅੱਜ ਕੀ ਪੋਲਿੰਗ ਸਟੇਸ਼ਨ ਤੇ ਵੋਟ ਹੀ ਨਹੀਂ ਪਾਉਣ ਗਏ। ਉਹਨਾਂ ਦੇ ਕੁਝ ਮੰਗਾਂ ਸਰਕਾਰ ਕੋਲੇ ਰੱਖੀਆਂ ਗਈਆਂ ਸੀ, ਉਹਨਾਂ ਦਾ ਹੱਲ ਹਜੇ ਤੱਕ ਸਰਕਾਰ ਨੇ ਨਹੀਂ ਕੀਤਾ। ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਉਹਨਾਂ ਨੇ ਵੋਟ ਪਾਉਣ ਕਿਉਂ ਨਹੀਂ ਗਏ। ਆਓ ਗੱਲਬਾਤ ਕਰਦੇ ਹਾਂ। ਹਾਂਜੀ ਵੀਰੇ, ਵੋਟ ਪਾਉਣ ਕਾਹਤੋਂ ਨਹੀਂ ਗਏ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪੰਜਾਬ ਸਰਕਾਰ ਕੋਲੋਂ ਕੁਝ ਮੰਗਾਂ ਮੰਗੀਆਂ ਸੀਗੀਆਂ ਵੀ 2500 ਰੁਪਇਆ ਸਾਡੀ ਪੈਨਸ਼ਨ ਹੋਣੀ ਚਾਹੀਦੀ ਹੈ ਅਤੇ ਬੈਟਰੀ ਵਾਲੇ ਸਾਨੂੰ ਰੇਹੜੇ ਮਿਲਣੇ ਚਾਹੀਦੇ। ਅਤੇ ਸਾਡਾ ਯੂਨੀਅਨ ਬਣੀ ਆ ਅਸੂਲ ਮੰਚ ਪੰਜਾਬ ਕੋਟਕਪੂਰਾ। ਹਜੇ ਸਾਨੂੰ ਕੋਈ ਆਪਦੀ ਯੂਨੀਅਨ ਵੱਲੋਂ ਕੋਈ ਸਾਨੂੰ ਮੈਸੇਜ ਨਹੀਂ ਆਇਆ ਗਰੁੱਪ ਦੇ ਵਿੱਚ ਕਿ ਕਿਸ ਬੰਦੇ ਨੂੰ ਵੋਟ ਪਾਉਣੀ ਹੈ, ਕਿਸ ਬੰਦੇ ਨੂੰ ਨਹੀਂ। ਜਦੋਂ ਸਾਡੇ ਨੂੰ ਕੋਈ ਮੈਸੇਜ ਆ ਗਿਆ ਤਾਂ ਅਸੀਂ ਵੋਟ ਪਾਉਣ ਜ਼ਰੂਰ ਜਾਵਾਂਗੇ ਜੀ, ਪਰ ਹਜੇ ਸਾਡਾ ਕੋਈ ਕਲੀਅਰ ਨਹੀਂ ਹੋਇਆ ਗਾ ਕਿਹੜੇ ਬੰਦੇ ਨੂੰ।
ਅੱਛਾ, ਵੀ ਜਥੇਬੰਦੀ ਦਾ ਮੈਸੇਜ ਕੋਈ ਨਾ ਕੋਈ ਆਊਗਾ।
ਹਾਂਜੀ, ਸਾਡੀ ਜਥੇਬੰਦੀ ਦਾ ਮੈਸੇਜ ਆਊਗਾ ਫਿਰ ਹੀ ਵੋਟ।
ਤੁਹਾਨੂੰ ਟਾਈਮ ਦਾ ਪਤਾ ਵੀ 7 ਵਜੇ ਤੋਂ 6 ਵਜੇ ਤੱਕ VOTING ਹੋ ਰਹੀ ਆ, ਤੇ 6 ਵਜੇ ਤੋਂ ਪਹਿਲਾਂ ਜੇ ਜਥੇਬੰਦੀ ਦਾ ਮੈਸੇਜ ਨਾ ਆਇਆ ਤਾਂ ਫਿਰ ਵੋਟ ਤੁਹਾਡੀ ਕੈਂਸਲ ਹੋਊਗੀ।
ਜੋ ਵੀ ਸਾਡੀ ਵੋਟ।
ਹੋਰ ਸਰਕਾਰ ਲਈ ਕੀ ਸੁਨੇਹਾ ਦੇਣਾ ਚਾਹੁੰਦੇ ਆ?
ਹਾਂ ਜੀ, ਦੇਣਾ ਚਾਹੁੰਦੇ ਸੁਨੇਹਾ ਵੀ ਸਾਨੂੰ ਇਹ ਨਵੀਂਕਰਨ ਹੋਣੀ ਚਾਹੀਦੀ ਹੈ ਜਾਂ ਮੰਨ ਕੇ ਚੱਲ ਕੋਈ ਬੈਟਰੀ ਵਾਲੇ ਰੇਹੜੇ ਹੋ ਗਏ ਜਾਂ ਕੋਈ ਟਰਾਈਸਾਈਕਲ, ਜਿਵੇਂ ਕਿ ਆਹ ਬਾਈ ਹੈ ਮੇਰਾ, ਹੁਣ ਵੀ ਨਿੱਕਾ ਜਿਹਾ ਇਹਦੇ ਕੋਲ ਸਾਈਕਲ ਹੈ ਜੀ, ਠੀਕ ਹੈ ਜੀ। ਇਹ ਹੁਣ ਨਾਲ ਚੱਜ ਨਾਲ ਚਲਾ ਸਕਦਾ ਹੈ ਤੇ ਚਲਾਉਣ 'ਚ ਵੀ ਉਹਨੂੰ ਦਿੱਕਤ ਨਹੀਂ। ਇਹਨੂੰ ਕੋਈ ਖੁੱਲ੍ਹਾ ਸਾਈਕਲ ਮਿਲੇ ਜਾਂ ਕੋਈ ਬੈਟਰੀ ਵਾਲਾ ਮਿਲੇ, ਜਾਂ ਮੇਰੇ ਕੋਲ ਆਹ ਪੁਰਾਣੀ ਰੇਹੜੀ ਹੈਗੀ ਹੈ, ਜਾਂ ਮੈਨੂੰ ਕੋਈ ਖੁੱਲ੍ਹੀ ਰੇਹੜੀ ਮਿਲੇ ਜਾਂ ਬੈਟਰੀ ਵਾਲੀ ਕੋਈ ਰੇਹੜੀ ਮਿਲੇ।
ਆਓ ਤੁਹਾਨੂੰ ਦਿਖਾਉਂਦੇ ਆ ਪਿੰਡ ਬੀੜ ਸਿੱਖਾਂ ਵਾਲੇ ਦਾ ਮਾਹੌਲ ਤੇ ਕਰਦੇ ਆ ਲੋਕਾਂ ਨਾਲ ਗੱਲਬਾਤ। ਹਾਂਜੀ ਵੀਰੇ, ਕੀ ਕਹਿਣਾ ਚਾਹੋਗੇ, ਕਿਵੇਂ ਪਿੰਡ ਦਾ ਮਾਹੌਲ?
ਦੇਖੋ ਜੀ, ਪਿੰਡ ਦਾ ਮਾਹੌਲ ਬਹੁਤ ਵਧੀਆ, ਸਾਰਿਆਂ ਦਾ ਪ੍ਰੇਮ ਪਿਆਰ ਨਾਲ ਚੱਲੀ ਜਾਂਦਾ। ਇਕੱਠੇ ਬੂਥ ਲੱਗੇ ਹੋਏ ਤੁਸੀਂ ਦੇਖ ਸਕਦੇ ਹੋ, ਇੱਕ ਪਾਸੇ ਕਾਂਗਰਸ ਦਾ, ਦੂਜੇ ਪਾਸੇ ਭਾਜਪਾ ਦਾ। ਛਬੀਲ ਪਾਣੀ ਵਗੈਰਾ ਸਭ ਕੁਝ ਵਧੀਆ ਢੰਗ ਨਾਲ ਚੱਲ ਰਿਹਾ, ਸ਼ਾਂਤੀਪੂਰਵਕ ਤਰੀਕੇ ਨਾਲ ਵੋਟਾਂ ਪੈ ਰਹੀਆਂ, ਕਿਸੇ ਦੇ ਵਿੱਚ ਕੋਈ ਵੈਰ ਵਿਰੋਧ ਨਹੀਂ ਗਾ ਅਤੇ ਇਸੇ ਕਰਕੇ ਸ਼ਾਂਤੀ ਭਾਵਨਾ ਬਣਾਈ ਹੋਈ ਹੈ ਸਾਰਿਆਂ ਨੇ। ਬਹੁਤ ਵਧੀਆ ਪੋਲਿੰਗ।
ਹਾਂਜੀ ਅੰਕਲ ਜੀ, ਤੁਸੀਂ ਕੁਛ ਕਹਿਣਾ ਚਾਹੋਗੇ?
ਅਸੀਂ ਇਹ ਕਹਿਣਾ ਚਾਹੁੰਦੇ ਜੀ, ਜਿਵੇਂ ਆਪਣੇ ਪਿੰਡ ਦੇ ਵਿੱਚ ਬੂਥ ਲੱਗੇ ਆ, ਬਹੁਤ ਵਧੀਆ ਪ੍ਰੋਗਰਾਮ ਵਧੀਆ ਚੱਲੀ ਜਾਂਦਾ, ਵੋਟਰ ਵੀ ਵਧੀਆ ਆਈ ਜਾਂਦੇ ਆ। ਅਸੀਂ ਤਾਂ ਇਹ ਚਾਹੁੰਦੇ ਹਾਂ ਵੀ ਸਾਰੇ ਭਰਾ ਏਕਤਾ ਨਾਲ ਰਹੋ। ਜਿਹੜੀਆਂ ਵੋਟਾਂ ਹੈ, ਇਹ ਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ।
ਹਾਂਜੀ, ਤੁਸੀਂ ਕੁਛ ਕਹਿਣਾ ਚਾਹੋਗੇ ਜੀ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਕਿਵੇਂ ਆ ਪਿੰਡ ਦਾ ਮਾਹੌਲ ਜੀ?
ਪਿੰਡ ਦਾ ਮਾਹੌਲ ਬਹੁਤ ਹੈ ਜੀ, ਝਾੜੂ ਦੀ ਵੋਟ ਬਹੁਤ ਵੱਧ ਰਹੀ ਹੈ ਅੱਗੇ।
ਕਿਵੇਂ ਵੀ ਸਾਂਝ, ਜਿਵੇਂ ਛਬੀਲ ਤੁਹਾਡੇ ਵੱਲੋਂ ਲਗਾਈ ਗਈ ਆ ਪਿੰਡ ਵੱਲੋਂ, ਤੇ ਪਿੰਡ ਵੱਲੋਂ ਸਾਂਝੀ ਆ ਤੇ
ਹਾਂਜੀ, ਇਹ ਸਾਰੇ ਨਗਰ ਵੱਲੋਂ ਹੀ ਹੈ ਜੀ, ਇਹ ਸਾਰੇ ਪਿੰਡ ਵੱਲੋਂ ਹੀ ਹੈ, ਸਾਰੇ ਪਿੰਡ ਵੱਲੋਂ ਹੀ ਸਾਂਝੀ ਹੈ। ਠੀਕ ਹੈ, ਸਾਡਾ ਜਿਹੜਾ ਚੱਲ ਰਿਹਾ ਵੋਟਾਂ ਦਾ ਪ੍ਰੋਗਰਾਮ, ਇਹ ਸਾਂਝੇ ਪੱਧਰ 'ਤੇ ਚੱਲਦੇ, ਕਹਿੰਦੇ ਬਾ ਕੋਈ ਸਾਡਾ ਭੇਦਭਾਵ ਨਹੀਂ ਇੱਕ ਦੂਜੀ ਪਾਰਟੀ ਦਾ।
ਨਹੀਂ, ਜਿਵੇਂ ਵੱਖੋ ਵੱਖਰੇ ਬੂਥ ਲੱਗੇ ਪਿੰਡ ਵਿੱਚ।
ਹਾਂਜੀ, ਨਹੀਂ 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 ਜੀ, ਨਹੀਂ ਨਹੀਂ ਨਹੀਂ, ਉਹ ਇੱਥੇ ਗੱਲ ਹੈ ਨਹੀਂ ਗੀ ਕੋਈ। ਇਹ ਪ੍ਰੇਮ ਭਾਵ ਨਾਲ ਹੀ ਬੈਠੇ ਹਾਂ ਅਸੀਂ, ਪਿੰਡ ਪੱਧਰ 'ਤੇ ਬੈਠੇ ਹਾਂ, ਕੋਈ ਸਾਡੇ 'ਚ ਭੇਦਭਾਵ ਨਹੀਂ, ਕੋਈ ਲੜਾਈ ਨਹੀਂ, ਕੋਈ ਪੜਾਈ ਨਹੀਂ, ਭੈਣ ਭਰਾਵਾਂ ਵਾਂਗੂ ਰਹੇ ਹਾਂ।
ਲਾਈ ਪਿੰਡ ਦਾ ਬੀੜ ਸਿੱਖਾਂ ਦਾ।
ਬੀੜ ਸਿੱਖਾਂ ਦਾ ਬਹੁਤ ਵਧੀਆ ਪਿੰਡ ਦਾ ਮਾਹੌਲ ਆ ਜੀ। ਜਿਹੜੇ ਸਾਡੇ ਪੋਲਿੰਗ ਲੱਗੇ ਆ, ਸਾਰਿਆਂ ਦੇ ਰਲ ਮਿਲ ਕੇ ਲੱਗੇ ਆ ਤੇ ਪਿੰਡ ਦਾ ਸਮਾਜ ਦਾ ਬਹੁਤ ਵਧੀਆ, ਆਪੋ ਆਪਣੀਆਂ ਪਾਰਟੀਆਂ ਨੂੰ ਵੋਟਾਂ ਪਵਾਈ ਜਾਂਦੇ ਆ।
ਬਹੁਤ ਵਧੀਆ ਪਿੰਡ ਦਾ ਮਾਹੌਲ ਚੱਲ ਰਿਹਾ। ਸਾਰੇ ਬੰਦੇ ਜੋ ਵੀ ਆਪੋ ਆਪਣੀ ਥਾਂ 'ਤੇ ਵੋਟ ਪਾਈ ਜਾਂਦੇ ਆ, ਕੋਈ ਕਿਸੇ ਦੀ ਸਮੱਸਿਆ ਨਹੀਂ, ਇਸ ਗੱਲ ਦੀ ਕੋਈ ਵਿਰੋਧਤਾ ਨਹੀਂ, ਕੋਈ ਕਿਸੇ ਨਾਲ ਰੋਸ ਨਹੀਂ। ਸਾਰੀਆਂ ਪਾਰਟੀਆਂ ਆਪੋ ਆਪਣੀ ਥਾਂ 'ਤੇ ਵੋਟ ਪਾਈ ਜਾਂਦੀਆਂ, ਸਾਰਿਆਂ ਨਾਲ ਰਲ ਮਿਲ ਕੇ ਖਾਣ ਪੀਣ ਜੋ ਚੱਲੀ ਜਾਂਦਾ, ਪੋਲਿੰਗਾਂ ਦੇ ਉੱਤੇ ਸਭ ਦਾ ਵਧੀਆ ਚੱਲੀ ਜਾਂਦਾ।
ਕਿਵੇਂ ਮਾਹੌਲ ਆ ਪਿੰਡ ਦਾ?
ਪਿੰਡ ਦਾ ਮਾਹੌਲ ਬਹੁਤ ਵਧੀਆ ਬਾਈ ਜੀ। ਵੋਟਾਂ ਪੈ ਰਹੀਆਂ, ਇੱਕ ਦੂਜੀ ਪਾਰਟੀ ਆ, ਆਪੇ ਆਪੋ ਆਪਣੀ ਪਾਰਟੀ ਨੂੰ ਪਵਾ ਰਹੇ ਆ ਵੋਟਾਂ ਪੂਰਾ ਜ਼ੋਰ ਲਾ ਕੇ।
ਕੀ ਕਹਿਣਾ ਚਾਹੋਗੇ, ਕਿਵੇਂ ਆ ਪਿੰਡ ਦਾ ਮਾਹੌਲ?
ਸਭ ਤੋਂ ਪਹਿਲਾਂ ਤਾਂ ਮਾਹੌਲ ਬੜਾ ਸ਼ਾਂਤੀਪੂਰਨ ਆ, ਬੜਾ ਨਗਰ ਦਾ ਪਿਆਰ ਹੈ ਤੇ ਅੱਡੋ ਅੱਡੀ ਪਾਰਟੀਆਂ ਆਪਣੇ ਆਪਣੇ ਕੈਂਡੀਡੇਟ ਵੋਟਾਂ ਪਾਈ ਜਾਂਦੇ ਆ ਕੇ, ਬੜੇ ਸ਼ਾਂਤੀਪੂਰਨ ਮਾਹੌਲ ਚੱਲ ਰਿਹਾ। ਇਸੇ ਤਰ੍ਹਾਂ ਹੀ ਚੱਲੀ ਜਾਂਦਾ, ਇਸ ਤਰ੍ਹਾਂ ਹੀ ਚੱਲੀ ਜਾਂਦਾ।
ਨਹੀਂ, ਅੱਗੇ ਨਾਲੋਂ ਜਿਵੇਂ ਤੁਸੀਂ ਵੇਖ ਰਹੇ ਹੋ ਵੀ ਇੰਨੀ ਗਰਮੀ ਆ, ਵੀ ਪਿੰਡ ਵਿੱਚ ਕਿਵੇਂ ਬੰਦੇ ਘਰਾਂ ਚੋਂ ਨਿਕਲ ਰਹੇ ਆ ਜਾਂ ਨਹੀਂ ਆ ਰਹੇ?
ਦੇਖੋ ਜੀ, ਇਹ ਅਸਲ 'ਚ ਨਾ ਗਰਮੀ ਦੇ ਵਧਣ ਦੇ ਕਾਰਨ ਵੋਟ ਪਰਸੈਂਟੇਜ ਘਟੂਗੀ ਐਤਕੀ, 52% ਹੋ ਜੇ, 55 ਹੋ ਜੇ ਲਗਭਗ। ਇਹ ਗੱਲ ਮੈਂ ਇਕੱਲੇ ਇਸ ਪਿੰਡ ਦੀ ਨਹੀਂ ਗੱਲ ਕਹਿ ਰਿਹਾ, ਮੈਂ ਪੰਜਾਬ ਦੇ ਦੀ ਗੱਲ ਕਹਿ ਰਿਹਾ। ਜਿੱਥੋਂ ਤੱਕ ਮੇਰਾ ਆਈਡੀਆ ਤੇ ਵੀ ਪੰਜਾਬ 'ਚ ਵੱਧ ਤੋਂ ਵੱਧ 60% ਹੋ ਸਕਦੀ ਹੈ VOTING, ਇਹ ਤੋਂ ਵੱਧ ਨਹੀਂ ਹੋ ਸਕਦੀ। ਵੱਧ ਤੋਂ ਵੱਧ 70% ਦਾ ਟਾਰਗੇਟ ਆਪਣਾ ਇਲੈਕਸ਼ਨ ਆਪਣਾ ਚੋਣ ਕਮਿਸ਼ਨ ਦਾ, ਪਰ 70% ਨਹੀਂ ਹੋਈ, 60% ਹੋਵੇ, 50 ਹੋਵੇ, ਇੱਥੇ ਲਗਭਗ ਹੋਵੇ। ਬਹੁਤ ਬਹੁਤ ਧੰਨਵਾਦ ਆਲ ਚੈਨਲ ਦਾ।
ਤੁਸੀਂ ਕੁਛ ਕਹਿਣਾ ਚਾਹੋਗੇ?
ਹਾਂਜੀ, ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਸਾਡੇ ਜਿਹੜੇ ਪਿੰਡ ਦਾ ਮਾਹੌਲ ਆ, ਬਹੁਤ ਹੀ ਵਧੀਆ ਮਾਹੌਲ ਹੈ। ਕੋਈ ਇੱਥੇ ਲੜਾਈ ਝਗੜਾ ਨਹੀਂ, ਪਿਆਰ ਨਾਲ ਵੋਟਾਂ ਪਾ ਰਹੇ ਆ। ਸਾਰੇ ਪਿੰਡ ਵਾਲੇ ਇੱਕ ਦੂਜੇ ਦਾ ਧੰਨਵਾਦ ਕਰ ਰਹੇ ਆ। ਵੋਟਾਂ ਉਹਨਾਂ ਨੇ ਆਪੋ ਆਪਣੀ ਮਰਜ਼ੀ ਨਾਲ ਪਾਉਣੀਆਂ, ਕੋਈ ਲੜਾਈ ਝਗੜਾ ਨਹੀਂ ਸਾਡੇ।